गोली मारा रबड़ की, प्लास्टिक वाली।
ਠੀਕ ਹੈ। ਅੱਛਾ, ਗੋਲੀ ਮਾਰ ਰਿਹਾ ਰਬੜ ਦੀ। ਇੱਥੇ ਤੁਹਾਡੇ ਕੀ ਵੱਜਿਆ ਹੁਣ ਮੰਨ ਲਓ ਅੱਖ ਦੇ ਉੱਪਰ ਜਿਹੜਾ ਆਂਸੂ ਗੈਸ ਦੇ ਕੋਲੋਂ ਸਿੱਧਾ ਵੱਜਿਆ ਉੱਪਰ ਆ ਕੇ?
आंसू गैस का गोला।
ਦੇਖ ਕੇ ਹੈਰਾਨ ਹੋ ਗਿਆ ਵੀ ਇੰਨਾ ਜ਼ਿਆਦਾ, ਇੰਨੀਆਂ ਜ਼ਿਆਦੀਆਂ ਸੱਟਾਂ ਲੱਗ ਗਈਆਂ ਨਾ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਵੀ ਵੀ ਇੰਨਾ ਜ਼ਿਆਦਾ ਕਿਸੇ ਦੀ ਬਾਂਹ ਇੱਥੋਂ ਤੱਕ ਇੰਨਾ ਇੰਨਾ ਕੱਟ ਲੱਗ ਗਿਆ, ਕਿਸੇ ਦੇ ਮੱਥੇ ਤੇ, ਕਿਸੇ ਦੀ ਗੱਲ ਸਾਰੀ ਉੱਡ ਗਈ ਆ। ਇਹ ਸਮਝ ਨਹੀਂ ਲੱਗਣ ਦੀ ਵੀ ਆਪਣੇ ਹਿੰਦੁਸਤਾਨ 'ਚ ਖਲੋਤੇ, ਪੰਜਾਬ 'ਚ ਖਲੋਤੇ, ਕਿੱਥੇ ਖਲੋਤੇ। ਮੈਨੂੰ ਤਾਂ ਇਹ ਲੱਗਦਾ ਵੀ ਕਿਤੇ ਆਪਾਂ ਪਾਕਿਸਤਾਨ ਦੀ ਹੱਦ ਤੇ ਖਲੋਤੇ ਆ, ਵੀ ਜਿਵੇਂ ਪਾਕਿਸਤਾਨ ਨਾਲ ਜੰਗ ਲੱਗੀ ਹੁੰਦੀ ਆ।
ਹਰਿਆਣੇ ਚ ਆਇਆ ਇਹ ਮੁੰਡਾ, ਹਰਿਆਣੇ ਦਾ ਜਿਹੜਾ ਆਪਾਂ ਕਿ ਪੰਜਾਬ ਵਾਲੇ ਪਾਸੋਂ ਆ ਕੇ ਹਰਿਆਣੇ ਜਿਹੜਾ ਹੈਗਾ ਲੜ ਰਿਹਾ ਸੀ।
हाँ, हरियाणा से।
ਤੇ ਬਾਈ ਜਿਹੜਾ ਕੀ ਹਾਲਾਤ ਆ ਤੁਹਾਡੇ, ਕਿੰਨੀ ਸੱਟ ਲੱਗੀ ਹੈ?
सख्ताई पूरी है भाई, मारा तो साधन भी तोड़न लग गया प्रशासन लले और बंदे ने भी उठावा।
ਅੱਛਾ, ਸਾਧਨ ਵੀ ਤੋੜ ਰਿਹਾ ਤੇ ਨਾਲ ਬੰਦੇ ਵੀ ਠਾ ਰਿਹਾ।
हाँ हाँ, गांव के मोटरसाइकिल ट्रैक्टर जितने भी आवे सबने तोड़ा प्रशासन वाले। यार जाना तोड़े थे कई दिन पहला।
ਅੱਛਾ,
गोली मारा रबड़ की, प्लास्टिक वाली।
ਠੀਕ ਹੈ। ਅੱਛਾ, ਗੋਲੀ ਮਾਰ ਰਿਹਾ ਰਬੜ ਦੀ। ਇੱਥੇ ਤੁਹਾਡੇ ਕੀ ਵੱਜਿਆ ਹੁਣ ਮੰਨ ਲਓ ਅੱਖ ਦੇ ਉੱਪਰ ਜਿਹੜਾ ਆਂਸੂ ਗੈਸ ਦੇ ਕੋਲੋਂ ਸਿੱਧਾ ਵੱਜਿਆ ਉੱਪਰ ਆ ਕੇ?
आंसू गैस का गोला। सीधा थे।
ਸਿੱਧਾ ਆ ਕੇ। ਤੇ ਜਿਹੜਾ ਹੈਗਾ ਤੁਸੀਂ ਦੇਖ ਲਓ ਵੀ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਜਿਹੜੀ ਟੀਮ ਹੈ ਉਹ ਲਗਾਤਾਰ ਮੁੱਢਲੀ ਸਹਾਇਤਾ ਦੇ ਕੇ ਅੱਗੇ ਲੈ ਕੇ ਜਾ ਰਹੇ ਆ। ਪਰ ਇਹ ਤੋਂ ਪੁੱਛਦੇ ਹਰਿਆਣਾ, ਇੱਕ ਮਿੰਟ, ਹਰਿਆਣੇ ਦੇ ਕੀ ਹਾਲਾਤ ਆ? ਹਰਿਆਣੇ ਕੇ ਗਾਂਵ ਮੇਂ ਕੀ ਹਾਲਾਤ ਹੈ?
हरियाणा भाई गल्ला है, है सारा हरियाणा आपके साथ है।
हरियाणा सारा हमारे साथ है। तो बॉर्डर के दूसरी और क्या सिचुएशन है?
हाँ, हरियाणा वाले उधर भी है।
उधर भी है। और आप इधर से आके लड़ रहे थे आगे?
हाँ, इधर से आके लड़ रहे थे, उधर भी लड़े हैं, उधर गोली चला रहे थे फिर कई दिन पहले बंदे थोड़े से उधर, बाकी हरियाणा इधर आ गया था, बंदे उत्थे थोड़े थे।
अच्छा, बंदे ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਕੀ ਹਾਲਾਤ ਹੈ। ਮੇਰੇ ਨਾਲ ਡਾਕਟਰ ਸਾਹਿਬ ਨੇ। ਡਾਕਟਰ ਸਾਹਿਬ, ਇਹ ਕਿੱਦਾਂ ਦੇ ਹਾਲਾਤ ਆ ਇੱਥੇ ਤੇ ਜਿਹੜਾ ਹੈਗਾ ਕਿੰਨਾ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਕਮੀ ਲਗਾਤਾਰ ਆ ਰਹੀ ਹੈ? ਜਿਹੜੀਆਂ ਚੀਜ਼ਾਂ
ਹਾਲਾਤ ਬਹੁਤ ਜ਼ਿਆਦਾ ਬਿਹਤਰ ਬੱਤਰ ਆ, ਮਤਲਬ ਬਹੁਤ ਜ਼ਿਆਦਾ ਮਾੜੇ ਆ। ਕਿਸੇ ਦਾ ਕਿਸੇ ਦਾ ਮੂੰਹ ਪਾੜ ਗਿਆ, ਕਿਸੇ ਦਾ ਸਿਰ ਪਾੜ ਗਿਆ, ਕਿਸੇ ਦੀ ਲੱਤ ਬਹੁਤ ਜ਼ਿਆਦਾ ਮਤਲਬ ਦਰਦਨਾਕ ਆ। ਇਹ ਸਮਝ ਨਹੀਂ ਲੱਗਣ ਦੀ ਵੀ ਆਪਣੇ ਹਿੰਦੁਸਤਾਨ 'ਚ ਖਲੋਤੇ, ਪੰਜਾਬ 'ਚ ਖਲੋਤੇ, ਕਿੱਥੇ ਖਲੋਤੇ। ਮੈਨੂੰ ਤਾਂ ਇਹ ਲੱਗਦਾ ਵੀ ਕਿਤੇ ਆਪਾਂ ਪਾਕਿਸਤਾਨ ਦੀ ਹੱਦ ਤੇ ਖਲੋਤੇ ਆ, ਵੀ ਜਿਵੇਂ ਪਾਕਿਸਤਾਨ ਨਾਲ ਜੰਗ ਲੱਗੀ ਹੁੰਦੀ ਆ। ਇੰਨੇ ਜ਼ਿਆਦਾ ਸਾਡੇ ਦਸ ਪੰਦਰਾਂ ਵਲੰਟੀਅਰ ਵੀ ਇੱਕ ਵੀ ਵਿਹਲਾ ਨਹੀਂ ਰਹਿੰਦਾ। ਇੰਨੀ ਜ਼ਿਆਦੀ ਬਹੁਤ ਜ਼ਿਆਦੀਆਂ ਸੱਟਾਂ ਲੱਗ ਗਈਆਂ ਵਾ ਤੇ ਸਾਹ ਨਹੀਂ ਕਈਆਂ ਨੂੰ, ਤੇ ਕਈ ਜਿਹੜੇ ਬਜ਼ੁਰਗ ਉਹਨਾਂ ਦੇ ਸਾਹ ਵੀ ਬੰਦ ਹੋ ਗਿਆ, ਉਹਨਾਂ ਨੂੰ ਚੁੱਕ ਚੁੱਕ ਕੇ ਪਿੱਛੇ ਖੜਦੇ ਫਿਰ ਬੰਦੇ ਆਪਣੇ।
ਜੇ ਦੇਖਿਆ ਜਾਵੇ ਜਿੱਥੇ ਫਾਈਵ ਰਿਵਰ ਹਾਰਟ ਦਾ ਐਸੋਸੀਏਸ਼ਨ ਦਾ ਕੈਂਪ ਆ, ਇਹਦੇ ਬਿਲਕੁਲ ਸੌ ਮੀਟਰ ਪੰਜਾਹ ਮੀਟਰ ਦੇ ਦਾਇਰੇ 'ਚ ਵੀ ਜਿਹੜੇ ਹੈਗਾ ਅੱਥਰੂ ਗੈਸ ਦੇ ਗੋਲੇ ਡਿੱਗ ਰਹੇ ਆ।
ਹਾਂ, ਇੱਥੋਂ ਤੱਕ ਡਿੱਗੇ ਆ। ਆਪਣੇ ਆਪਣੇ ਇੱਕ ਨਹੀਂ ਤੇ ਆਪਣਾ ਸਾਰਿਆਂ ਦਾ ਹੀ ਸਾਹ ਬੰਦ ਹੋ ਗਿਆ, ਸਾਡੇ ਵੀ ਸਾਹ ਖਤਰਾ ਇੱਕ ਵਾਰੀ ਬਹੁਤ ਜ਼ਿਆਦਾ ਹੋ ਗਏ।
ਜੇਕਰ ਸਰਕਾਰ ਮੈਡੀਕਲ ਸੇਵਾਵਾਂ ਤੇ ਵੀ ਅਟੈਕ ਕਰੂ ਤਾਂ ਫਿਰ ਤੁਸੀਂ ਕੀ ਇਹਨੂੰ ਇਹਨੂੰ ਕੀ ਕਿੱਦਾਂ ਦੇਖੋਗੇ ਸਾਰੀਆਂ ਚੀਜ਼ਾਂ?
ਯਾਰ ਮੈਂ ਤੇ ਇਹ ਕਹਿਣ ਡਿਆ ਵਾਂ ਵੀ ਇਹ ਆਪਣਾ ਦੇਸ਼ ਹੈ ਕਿ ਕੀ ਆ? ਅਸੀਂ ਤੇ ਡਾਕਟਰ ਸਾਰੇ ਇਹ ਵੇਖ ਕੇ ਹੈਰਾਨ ਹੋ ਗਏ ਆ ਵੀ ਇੰਨਾ ਜ਼ਿਆਦਾ, ਇੰਨੀਆਂ ਜ਼ਿਆਦੀਆਂ ਸੱਟਾਂ ਲੱਗ ਗਈਆਂ ਨਾ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਵੀ ਵੀ ਇੰਨਾ ਜ਼ਿਆਦਾ ਕਿਸੇ ਦੀ ਬਾਂਹ ਇੱਥੋਂ ਤੱਕ ਇੰਨਾ ਇੰਨਾ ਕੱਟ ਲੱਗ ਗਿਆ, ਕਿਸੇ ਦੇ ਮੱਥੇ ਤੇ, ਕਿਸੇ ਦੀ ਗੱਲ ਸਾਰੀ ਉੱਡ ਗਈ ਆ।
ਆ
ਵੀ ਆਪਾਂ ਐਮਰਜੈਂਸੀ ਉਹਨਾਂ ਨੂੰ ਇੱਕ ਨਹੀਂ ਰਾਹਤ ਦੇ ਕੇ ਪਿੱਛੇ ਐਂਬੂਲੈਂਸਾਂ ਦੇ ਵਿੱਚ ਆਪਾਂ ਉਹਨਾਂ ਨੂੰ ਹਸਪੀਟਲ ਪਹੁੰਚਾ ਰਹੇ ਆ।
ਬਿਲਕੁਲ, ਕਿਉਂਕਿ ਫੇਸਬੁੱਕ ਦੀਆਂ ਤੇ YouTube ਦੀਆਂ ਗਾਈਡਲਾਈਨਾਂ ਕਰਕੇ ਅਸੀਂ ਖੂਨ ਦਿਖਾ ਨਹੀਂ ਸਕਦੇ, ਨਹੀਂ ਤਾਂ ਜਿੰਨੇ ਹਿਸਾਬ ਨਾਲ ਘਾਇਲ ਹੁੰਦੇ ਆ ਬੰਦੇ ਦੇਖੇ ਵੀ ਨਹੀਂ ਜਾਂਦੇ।
ਬੜਾ ਦਰਦਨਾਕ ਸੀਨ ਆ, ਬਹੁਤ ਜ਼ਿਆਦਾ ਘਾਇਲ ਵੀ ਹੁਣ ਟਾਈਮ ਨਹੀਂ ਆਪਣੇ ਕੋਲ ਹੈਗਾ ਹੁਣ ਦਿਖਾਉਣ ਦਾ।
ਆਹ ਦੇਖ ਲਓ, ਇੱਥੋਂ ਪਤਾ ਲੱਗਦਾ ਲਗਾਤਾਰ ਅਹ ਜਿਹੜਾ ਐਂਬੂਲੈਂਸ ਤੇ ਐਂਬੂਲੈਂਸ ਆ ਰਹੀ ਹੈ ਜਿਹੜੀ ਅੱਗਿਓਂ ਅਹ ਮੁੰਡਿਆਂ ਨੂੰ ਚੱਕ ਰਹੀ ਹੈ।
ਐਂਬੂਲੈਂਸਾਂ ਲੱਦੀਆਂ ਜਾਂਦੀਆਂ ਬਈ, ਪਤਾ ਨਹੀਂ ਇੱਥੇ ਕੀ, ਮੈਨੂੰ ਤੇ ਲੱਗਦਾ ਨਹੀਂ ਵੀ ਆਪਣੇ ਦੇਸ਼ 'ਚ ਹੀ ਖਲੋਤੇ ਆ। ਪਤਾ ਨਹੀਂ ਕਿੰਨੇ ਕੁ ਅਣਗਿਣਤ ਬੰਦਿਆਂ ਦੇ ਸੱਟਾਂ ਲੱਗੀਆਂ ਵਾ।
ਪੱਟ 'ਚ ਹੈ।
ਗੋਲੀ ਮਾਰਾਂ ਗੋਲੀ
ਹਾਂ, ਬੇਹੋਸ਼ ਹੋ ਕੇ ਇੱਕ ਨੂੰ ਬੇਹੋਸ਼ ਨੂੰ ਚੁੱਕ ਕੇ ਲਿਆਂਦਾ ਵੀ ਬਿਲਕੁਲ ਸਾਹ ਖਤਮ ਹੋ ਗਿਆ ਸੀ।
ਗੋਲੀਆਂ ਮਾਰਤੇ हैं।
ਇੱਥੇ ਆਣ ਕੇ ਉਹਨੂੰ ਮਾੜਾ ਜਿਹਾ ਰਾਹਤ ਮਿਲੀ ਤੇ ਉਹਦਾ ਸਾਹ ਨਹੀਂ ਤੇ ਸਾਹ ਹੀ ਬੰਦ ਹੋ ਗਿਆ ਸੀ ਉਹਦਾ।
ਸੋ ਤੁਸੀਂ ਇੱਥੋਂ ਦੇਖ ਲਓ ਵੀ ਲਗਾਤਾਰ ਇਧਰੋਂ ਦੂਸਰੀ ਐਂਬੂਲੈਂਸ ਐਂਬੂਲੈਂਸ ਤੇ ਐਂਬੂਲੈਂਸ ਜਾ ਰਹੀ ਆ। ਪੱਟ ਦੇ ਵਿੱਚ ਜਿਹੜੇ ਮੁੰਡੇ ਦੇ ਗੋਲੀ ਵੱਜੀ ਆ, ਕਿਸੇ ਕੱਟ ਵੱਜ ਰਿਹਾ ਯਾਰ। ਲਗਾਤਾਰ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਹਾਲਾਤ ਕੀ ਹੈ। ਇਹ ਆਪਣੇ ਦੇਸ਼ ਦੇ ਵਿੱਚ ਆਪਣੇ ਦੇਸ਼ ਦੇ ਲੋਕਾਂ ਨਾਲ, ਆਪਦੇ ਕਿਸਾਨਾਂ ਦੇ ਉੱਪਰ ਇਸ ਤਰ੍ਹਾਂ ਅਤਿਆਚਾਰ ਕਰਨਾ ਕੀ ਵਾਜਬ ਲੱਗਦਾ ਇਹ ਚੀਜ਼ਾਂ ਨੂੰ ਤੁਸੀਂ? ਕੀ ਹਾਲਾਤ? ਸੋ ਤੁਸੀਂ ਇਹ ਦੇਖ ਸਕਦੇ ਹੋ ਕਿ ਲਗਾਤਾਰ ਮੈਡੀਕਲ ਕੈਂਪਾਂ ਤੱਕ ਤੇ ਵੀ ਹਮਲੇ ਜਿਹੜੇ ਹੈਗੇ ਆ ਲਗਾਤਾਰ ਜਿਹੜਾ ਹੈਗਾ ਪੁਲਿਸ ਦੁਆਰਾ ਕੀਤੇ ਜਾ ਰਹੇ ਆ। ਤੇ ਇਹ ਹਾਲਾਤ ਆ ਅੱਜ ਦੇ ਬਾਈ ਖਨੌਰੀ ਬਾਰਡਰ ਦੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਸਰਕਾਰ ਅਹ ਜਿਹੜੇ ਹੈਗਾ ਸੱਤਾ ਦੇ ਨਸ਼ੇ 'ਚ ਬਿਲਕੁਲ ਅੰਨ੍ਹੀ ਹੋ ਚੁੱਕੀ ਹੈ। ਲਗਾਤਾਰ ਆਪਾਂ ਕਿ ਕਿਸਾਨੀ ਘੋਲ 'ਚ ਨੌਜਵਾਨ ਜ਼ਖਮੀ ਹੋ ਰਿਹਾ। ਬਾਈ, ਕਿਹੜਾ ਪਿੰਡ ਆ ਤੁਹਾਡਾ?
धमतान साहिब।
ਅਹ ਹਰਿਆਣੇ 'ਚ ਆਇਆ ਹੈ?
हाँ, हरियाणा से।
ਇਹ ਮੁੰਡਾ ਹਰਿਆਣੇ ਦਾ ਜਿਹੜਾ ਆਪਾਂ ਕਿ ਪੰਜਾਬ ਵਾਲੇ ਪਾਸੋਂ ਆ ਕੇ ਹਰਿਆਣੇ ਜਿਹੜਾ ਹੈਗਾ ਲੜ ਰਿਹਾ ਸੀ। ਤੇ ਬਾਈ ਅਹ ਜਿਹੜਾ ਕੀ ਹਾਲਾਤ ਆ ਤ- ਤੁਹਾਡੇ, ਕਿੰਨੀ ਸੱਟ ਲੱਗੀ ਹੈ?
सख्ताई पूरी है भाई मारा तो साधन भी तोड़ने लगे हैं प्रशासन लले और बंदे ने भी उठा है।
ਅੱਛਾ, ਸਾ- ਸਾਧਨ ਵੀ ਤੋੜ ਰਿਹਾ ਤੇ ਨਾਲ ਬੰਦੇ ਵੀ ਠਾ ਰਿਹਾ।
हाँ हाँ, गांव के मोटरसाइकिल ट्रैक्टर जितने भी आवे सबने तोड़ा प्रशासन वाले। आड़े जाने तोड़े थे कई दिन पहला। गोली मारा रबड़ की, प्लास्टिक वाली।
ਅੱਛਾ ਮਾ- ਠੀਕ ਹੈ। ਅੱਛਾ, ਗੋਲੀ ਮਾਰ ਰਿਹਾ ਰਬੜ ਦੀ। ਇੱਥੇ ਤੁਹਾਡੇ ਕੀ ਵੱਜਿਆ ਹੁਣ ਮੰਨ ਲਓ ਅੱਖ ਦੇ ਉੱਪਰ ਜਿਹੜਾ ਆਂਸੂ ਕਹਿੰਦੇ ਕੋਲੋਂ ਸਿੱਧਾ ਵੱਜਿਆ ਉੱਪਰ ਆ ਕੇ, ਸਿੱਧਾ ਆ ਕੇ।
आंसू गैस का गोला सीधा थे।
ਤੇ ਅਹ, ਜਿਹੜਾ ਹੈਗਾ ਤੁਸੀਂ ਦੇਖ ਲਓ ਵੀ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਜਿਹੜੀ ਟੀਮ ਹੈ ਉਹ ਲਗਾਤਾਰ ਮੁੱਢਲੀ ਸਹਾਇਤਾ ਦੇ ਕੇ ਅੱਗੇ ਲੈ ਕੇ ਜਾ ਰਹੇ ਆ। ਪਰ ਇਹ ਤੋਂ ਪੁੱਛਦੇ ਹਾਂ ਹਰਿਆਣਾ ਹਰਿਆ- ਇੱਕ ਮਿੰਟ, ਹਰਿਆਣੇ ਦੇ ਕੀ ਹਾਲਾਤ ਆ? ਹਰਿਆਣੇ ਕੇ ਗਾਂਵ ਮੇਂ ਕੀ ਹਾਲਾਤ ਹੈ?
हरियाणा भाई गल्ला है तारा है, सारा हरियाणा आपके साथ है।
हरियाणा सारा हमारे साथ है। तो बॉर्डर के दूसरी अ, और क्या सिचुएशन है?
हाँ, हरियाणा वाले उधर भी है।
उधर भी है। और आप इधर से आके लड़ रहे थे आगे?
हाँ, इधर से आके लड़ रहे थे, उधर भी लड़े हैं, उधर गोली चला रहे थे फिर कई दिन पहले बंदे थोड़े थे उधर, बाकी हरियाणा इधर आ गए ना, बंदे उत्थे थोड़े थे।
अच्छा, बंदे ਠੀਕ ਹੈ। ਸੋ ਅ, ਤੁਸੀਂ ਦੇਖ ਸਕਦੇ ਹੋ ਇੱਥੇ ਕੀ ਹਾਲਾਤ ਹੈ। ਮੇਰੇ ਨਾਲ ਡਾਕਟਰ ਸਾਹਿਬ ਨੇ। ਡਾਕਟਰ ਸਾਹਿਬ, ਇਹ ਕਿੱਦਾਂ ਦੇ ਹਾਲਾਤ ਆ ਇੱਥੇ ਤੇ ਅ, ਜਿਹੜਾ ਹੈਗਾ ਕਿੰਨਾ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਕਮੀ ਲਗਾਤਾਰ ਆ ਰਹੀ ਹੈ ਜਿਹੜੀਆਂ ਚੀਜ਼ਾਂ?
ਹਾਲਾਤ ਬਹੁਤ ਜ਼ਿਆਦਾ ਬਿਹਤਰ ਆ, ਬ- ਬੱਤਰ ਆ, ਮਤਲਬ ਬਹੁਤ ਜ਼ਿਆਦਾ ਮਾੜੇ ਆ। ਕਿਸੇ ਦਾ ਕਿਸੇ ਦਾ ਮੂੰਹ ਪਾੜ ਗਿਆ, ਕਿਸੇ ਦਾ ਸਿਰ ਪਾੜ ਗਿਆ, ਕਿਸੇ ਦੀ ਲੱਤ ਬਹੁਤ ਜ਼ਿਆਦਾ ਮਤਲਬ ਦਰਦਨਾਕ ਆ। ਇਹ ਸਮਝ ਨਹੀਂ ਲੱਗਣ ਦੀ ਵੀ ਆਪਣੇ ਹਿੰਦੁਸਤਾਨ 'ਚ ਖਲੋਤੇ, ਪੰਜਾਬ 'ਚ ਖਲੋਤੇ, ਕਿੱਥੇ ਖਲੋਤੇ। ਮੈਨੂੰ ਤਾਂ ਇਹ ਲੱਗਦਾ ਵੀ ਕਿਤੇ ਆਪਾਂ ਪਾਕਿਸਤਾਨ ਦੀ ਹੱਦ ਤੇ ਖਲੋਤੇ ਆ, ਵੀ ਜਿਵੇਂ ਪਾਕਿਸਤਾਨ ਨਾਲ ਜੰਗ ਲੱਗੀ ਹੁੰਦੀ ਆ। ਇੰਨੇ ਜ਼ਿਆਦਾ ਸਾਡੇ ਦਸ ਪੰਦਰਾਂ ਵਲੰਟੀਅਰ ਵੀ ਇੱਕ ਵੀ ਵਿਹਲਾ ਨਹੀਂ ਰਹਿੰਦਾ। ਇੰਨੀ ਜ਼ਿਆਦੀ ਬਹੁਤ ਜ਼ਿਆਦੀਆਂ ਸੱਟਾਂ ਲੱਗ ਗਈਆਂ ਵਾ ਤੇ ਸਾਹ ਨਹੀਂ ਕਈਆਂ ਨੂੰ, ਤੇ ਕਈ ਜਿਹੜੇ ਬਜ਼ੁਰਗ ਉਹਨਾਂ ਦੇ ਸਾਹ ਵੀ ਬੰਦ ਹੋ ਗਏ ਆ, ਉਹਨਾਂ ਨੂੰ ਚੁੱਕ ਚੁੱਕ ਕੇ ਪਿੱਛੇ ਖੜਦੇ ਫਿਰ ਬੰਦੇ ਆਪਣੇ।
ਜੇ ਦੇਖਿਆ ਜਾਵੇ ਜਿੱਥੇ ਫਾਈਵ ਰਿਵਰ ਹਾਰਟ ਦਾ ਐਸੋਸੀਏਸ਼ਨ ਦਾ ਕੈਂਪ ਆ, ਇਹਦੇ ਬਿਲਕੁਲ ਸੌ ਮੀਟਰ ਪੰਜਾਹ ਮੀਟਰ ਦੇ ਦਾਇਰੇ 'ਚ ਵੀ ਜਿਹੜੇ ਹੈਗਾ ਅ, ਅੱਥਰੂ ਗੈਸ ਦੇ ਗੋਲੇ ਡਿੱਗ ਰਹੇ ਆ।
ਹਾਂ, ਇੱਥੋਂ ਤੱਕ ਡਿੱਗੇ ਆ। ਆਪਣੇ ਆਪਣੇ ਇੱਕ ਨਹੀਂ ਤੇ ਆਪਣਾ ਸਾਰਿਆਂ ਦਾ ਹੀ ਸਾਹ ਬੰਦ ਹੋ ਗਿਆ, ਸਾਡੇ ਵੀ ਸਾਹ ਖਤਰਾ ਇੱਕ ਵਾਰੀ।